ਯੰਗੈਸਟ ਵੈਦ vaid ਜਗਰੂਪ ਸਿੰਘ ਭੰਗੂ ਹੋਰਾਂ ਨੇ ਇਸ ਕੁੱਜੇ ਦੇ ਵਿੱਚ ਪਿੱਤੇ ਦੀ ਪੱਥਰੀ ਵਾਲਾ ਜਿਹੜਾ ਜਿੰਨ ਹੈ ਉਹ ਬੰਦ ਕਰਕੇ ਰੱਖਿਆ ਹੋਇਆ ਹੈ। ਦਰਦ ਉੱਠਿਆ, ਹਸਪਤਾਲ ਗਿਆ, ਡਾਕਟਰਾਂ ਨੇ ਇਹ ਗੱਲ ਕਹਿ ਕੇ ਡਰਾ ਦਿੰਦੇ ਨੇ ਜੀ ਬਹੁਤ ਵਾਰ ਤਾਂ ਕਿ ਜੀ ਤੁਹਾਡਾ ਤਾਂ ਪਿੱਤਾ ਨਾ ਜੀ ਹੁਣ ਫਟਣ ਵਾਲਾ ਹੈ, ਬਹੁਤ ਮੌਕੇ ਤੇ ਆ ਗਏ, ਵਧੀਆ ਹੁਣ ਇਹਨੂੰ ਕੱਢ ਦਈਏ ਅਸੀਂ।
ਜਿਹੜੀ ਪਿੱਤੇ ਦੀ ਪੱਥਰੀ ਹੈ, ਉਹਨੂੰ ਚਾਹੇ ਉਹ ਕੈਲਸ਼ੀਅਮ ਇਕੱਠਾ ਹੋਇਆ ਕਹਿ ਲਓ, ਉਹ ਨੂੰ ਜਿਹੜਾ ਨਿਕਲਣ ਨੂੰ, ਉਹਨੂੰ ਡਿਲਿਊਟ ਹੋਣ ਨੂੰ, ਉਹਨੂੰ ਘਸਣ ਨੂੰ ਜਿਹੜਾ ਟਾਈਮ ਲੱਗਦਾ। ਦੇਖੋ ਜੱਟ ਦੀ ਅਕਲ ਗਈ, ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਚੱਕਣੀ ਪਈ। ਉਹ ਗੱਲ ਲਿੱਦ ਚੱਕਣ ਦੀ ਨਹੀਂ ਹੈਗੀ, ਗੱਲ ਹੈਗੀ ਆ ਸ਼ੌਂਕ ਦੀ। ਬਹੁਤੀ ਜ਼ਿਆਦਾ ਨਾ ਲਈਏ ਤਾਂ ਉਹਦੀ ਪੰਦਰਾਂ ਤੋਂ ਵੀਹ ਸਾਲ ਜਿਹੜੀ ਉਮਰ ਖਤਮ ਹੋ ਗਈ। ਕਿਉਂ? ਕਿਉਂਕਿ ਜਿਹੜੀ ਚੀਜ਼ ਨੇ ਤੁਹਾਡੇ ਪਚਾ ਕੇ ਖਾਣਾ ਤੁਹਾਡੇ ਸਰੀਰ ਨੂੰ ਦੇਣਾ ਹੈ, ਤੁਹਾਡੇ ਸਰੀਰ ਨੂੰ ਜਿਹੜੀ ਖੁਰਾਕ ਦੇਣੀ ਹੈ, ਉਹੀ ਚੀਜ਼ ਅੰਦਰੋਂ ਕੱਢੀ ਗਈ। ਇਹ ਤੁਸੀਂ ਮਿੱਟੀ ਦੇ ਕੋਰੇ ਕੁੱਜੇ 'ਚ ਪਾਉਣੀ ਆ। ਕੁੱਜਾ ਤੁਹਾਡਾ ਪਹਿਲਾਂ ਵਰਤਿਆ ਨਹੀਂ ਹੋਣਾ ਚਾਹੀਦਾ, ਪੁਰਾਣਾ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਸਿੱਪੀਆਂ ਆਪਾਂ ਨੇ ਉਹਦੇ ਵਿੱਚ ਪਾ ਲਈਆਂ।
ਪਿੱਤੇ ਦੀ ਪੱਥਰੀ ਨਿਕਲ ਸਕਦੀ ਹੈ ਡਾਕਟਰ ਸਾਹਿਬ?
ਦੇਖੋ ਜੀ, ਪਿੱਤੇ ਦੀ ਪੱਥਰੀ ਬਿਲਕੁਲ ਨਿਕਲ ਸਕਦੀ ਹੈ, ਪਰ ਉਹਨਾਂ ਦੀ ਨਿਕਲ ਸਕਦੀ ਹੈ ਜਿਹੜੇ ਲੋਕ ਸਬਰ ਰੱਖਦੇ ਨੇ।
ਪਿੱਤੇ ਦੀ ਪੱਥਰੀ ਨਿਕਲ ਨਹੀਂ ਸਕਦੀ, ਫਿਰ ਅੰਦਰ ਕਿਵੇਂ ਵੜ ਜਾਂਦੀ ਹੈ ਜੀ ਪੱਥਰੀ?
ਪਿੱਤ ਜਿਹੜਾ ਖਾਣੇ ਨੂੰ ਪਿੱਤ ਰਸ ਹੈ, ਉਹ ਤੁਹਾਡੇ ਖਾਣੇ ਨੂੰ ਅੱਗੇ ਜਾਣਾ ਨਹੀਂ। ਜਦੋਂ ਜਾਣਾ ਨਹੀਂ, ਉਹ ਇੱਕ ਜਗ੍ਹਾ ਇਕੱਠਾ ਹੋ ਹੋ ਕੇ, ਉਹ ਇੱਕ ਤਰ੍ਹਾਂ ਦਾ ਪੰਜਾਬੀ 'ਚ ਕਹਿ ਲਓ ਗਾੜਾ ਹੋ ਹੋ ਕੇ, ਉਹਦਾ ਕੈਲਸ਼ੀਅਮ ਇਕੱਠਾ ਹੋ ਹੋ ਕੇ ਉਹਦਾ ਇੱਕ ਤਰ੍ਹਾਂ ਦਾ ਪੱਥਰ ਨੂਮਾ ਜਿਹੜਾ ਆਕਾਰ ਲੈ ਲੈਂਦਾ।
ਉਹ ਦਰਦ ਕਈ ਵਾਰ ਕਿਤੇ ਹੁੰਦਾ ਜੀ, ਕਈ ਵਾਰ ਕਿਤੇ ਹੁੰਦਾ। ਜਦੋਂ ਬੰਦਾ ਸਕੈਨ ਕਰਾਉਂਦਾ ਫਿਰ ਪਤਾ ਲੱਗਦਾ ਜੀ ਕਿ ਇਹ ਤਾਂ ਪਿੱਤੇ 'ਚ ਪੱਥਰੀ ਆ ਗਈ।
ਇੱਥੋਂ ਦਰਦ ਉੱਠ ਕੇ ਤੁਹਾਡਾ ਰੀੜ੍ਹ ਦੀ ਹੱਡੀ 'ਚ ਨੂੰ ਦਰਦ ਜਦੋਂ ਵੜਦਾ ਜਾ ਕੇ, ਤਾਂ ਸਭ ਤੋਂ ਮੇਨ ਜਿਹੜਾ ਹੈਗਾ ਇਹਦਾ ਲੱਛਣ ਆ ਵੀ ਹਾਂ ਵੀ ਪਿੱਤੇ 'ਚ ਪੱਥਰੀ ਤੁਹਾਡੇ ਨੜਿਨਵੇਂ ਪਰਸੈਂਟ ਹੋ ਸਕਦੀ। ਸਵੇਰੇ ਖਾਲੀ ਪੇਟ ਸੇਵਨ ਕਰਨਾ ਹੈ, ਤਾਂ ਲਗਭਗ ਦੋ ਘੰਟੇ ਤੁਸੀਂ ਕੁਛ ਨਹੀਂ ਖਾਣਾ ਪੀਣਾ। ਤਾਂ ਤੁਸੀਂ ਇਹ ਕਹਿ ਲਓ ਵੀ ਡੇਢ ਤੋਂ ਦੋ ਮਹੀਨੇ ਬਾਅਦ ਤੁਸੀਂ ਆਪਣਾ ਦੁਬਾਰਾ ਟੈਸਟ ਕਰਾ ਕੇ ਦੇਖੋ ਤਾਂ ਤੁਹਾਡੀ ਜਿਹੜੀ ਪੱਥਰੀ ਆ ਜ਼ਰੂਰ ਘਟਦੀ ਜਾਊਗੀ।
ਬਹੁਤ ਵਾਰ ਹੁੰਦਾ ਡਾਕਟਰ ਸਾਹਿਬ, ਮਲਟੀਪਲ ਹੁੰਦੀਆਂ ਨੇ ਜੀ, ਦਰਦ ਹਟਦਾ ਹੀ ਨਹੀਂ, ਫਿਰ ਉਹਦੇ ਵਾਸਤੇ ayurveda ਨੇ ਕੋਈ ਢੰਗ ਦਰਦ ਹਟਾਉਣ ਵਾਲਾ ਕੁਝ ਦੱਸਿਆ ਜੀ, ਕੁਝ ਹੈ?
ਬਿਨਾਂ ਦਵਾਈਆਂ ਤੋਂ ਤੁਸੀਂ ਕਹਿ ਲਓ ਵੀ ਘਰ ਬਹਿ ਕੇ ਸਾਡਾ ਸਰੀਰ ਆ ਜਿਹੜਾ ਐਡਾ ਕੁ ਪਾਵਰਫੁੱਲ, ਜਿਹੜਾ ਇਨਸਾਨ ਪਰਮਾਤਮਾ ਨੇ ਆਪਣੇ ਤੋਂ ਬਾਅਦ ਇੱਕ ਐਦਾਂ ਦੀ ਚੀਜ਼ ਪੈਦਾ ਕੀਤੀ ਇਨਸਾਨ ਵੀ ਆਪਣੇ ਸਰੀਰ ਦੇ ਅੰਦਰ ਉਹ ਕੁਛ ਵੀ ਪੈਦਾ ਕਰ ਸਕਦਾ ਜੀ।
ਇਹਦੇ ਵਿੱਚ ਕੌਡੀਆਂ ਪਾਈਆਂ ਨੇ, ਅਸੀਂ ਕੌਡੀਆਂ ਵਾਲਾ ਸੱਪ ਤਾਂ ਸੁਣਿਆ ਸੀ ਜੀ, ਅੱਜ ਤੁਸੀਂ ਕੌਡੀਆਂ ਨਾਲ ਹੀ ਟ੍ਰੀਟਮੈਂਟ ਇਲਾਜ ਦੱਸਤਾ।
ਜੀ ਬਿਲਕੁਲ ਬਿਲਕੁਲ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਬੜਾ ਖਾਸ ਮੁੱਦਾ ਅਸੀਂ ਲੈ ਕੇ ਆਏ ਹਾਂ ਔਰ ਉਹ ਮੁੱਦਾ ਹਰ ਦੂਜੇ ਤੀਜੇ ਪਰਿਵਾਰ ਨਾਲ ਹੋ ਚੁੱਕਿਆ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਚਾ ਪਿੰਡ ਸੰਘੌਲ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਹੋਰਾਂ ਨੇ ਇਸ ਕੁੱਜੇ ਦੇ ਵਿੱਚ ਪਿੱਤੇ ਦੀ ਪੱਥਰੀ ਵਾਲਾ ਜਿਹੜਾ ਜਿੰਨ ਹੈ ਉਹ ਬੰਦ ਕਰਕੇ ਰੱਖਿਆ ਹੋਇਆ ਹੈ। ਅੱਜ ਇਸ ਕੁੱਜੇ ਜ਼ਰੀਏ, ਇਸ ਕੁੱਜੇ ਵਾਲੇ ਨੁਸਖੇ ਜ਼ਰੀਏ ਉਹ ਪਿੱਤੇ ਦੀ ਪੱਥਰੀ ਹੈ ਜਿਹੜੀ ਕੱਢ ਸਕਦੇ ਨੇ, ਕੱਢਣ ਵਾਲਾ ਨੁਸਖਾ ਤੁਹਾਨੂੰ ਜ਼ਰੂਰ ਦੇਣਗੇ। ਸ਼ੁਰੂਆਤ ਕਰ ਲੈਂਦੇ ਹਾਂ ਪਹਿਲਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਪਿੱਤੇ ਦੀ ਜਿਹੜੀ ਪੱਥਰੀ ਹੈਗੀ ਹੈ ਉਸ ਬਾਬਤ ਅਸੀਂ ਗੱਲਬਾਤ ਛੇੜੀਏ, ਸਾਨੂੰ ਇਹ ਦੱਸੋ ਵੀ ਪਿੱਤਾ ਹੁੰਦਾ ਕੀ ਹੈ, ਪਹਿਲਾਂ ਤਾਂ ਸਾਨੂੰ ਇਹੀ ਸਮਝਾ ਦਿਓ।
ਦੇਖੋ, ਪਿੱਤਾ ਹੈਗਾ ਤੁਹਾਡਾ, ਜਿਹਨੂੰ ਤੁਸੀਂ ਗੋਲ ਬਲੈਡਰ ਕਹਿ ਲੈਂਦੇ ਹੋ, ਅਸੀਂ ਉਹਨੂੰ ਕਹਿੰਦੇ ਹਾਂ ਪਿੱਤਾਸ਼ਿਆ, ਜਿੱਥੇ ਪਿੱਤ ਰਸ ਆ ਕੇ ਟਿਕਦਾ, ਜਿਹੜਾ ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਮਦਦ ਕਰਦਾ, ਮਦਦ ਨਹੀਂ ਸਗੋਂ ਤੁਹਾਡੇ ਖਾਣੇ ਨੂੰ ਹਜਮ ਕਰਦਾ, ਬਾਹਰ ਕੱਢਣ ਤੱਕ, ਉਹਨੂੰ ਰੰਗ ਦੇਣ ਤੱਕ। ਜਿਹੜਾ ਤੁਹਾਡੀ ਲੈਟਰਿਨ ਦਾ ਰੰਗ ਪੀਲਾ ਕਿਉਂ ਆਉਂਦਾ? ਤੁਸੀਂ ਚਾਹੇ ਖਾਂਦੇ ਹੋ, ਤੁਸੀਂ ਚਾਹੇ ਕਿਸੇ ਰੰਗ ਦਾ ਖਾਂਦੇ ਹੋ, ਪਰ ਤੁਹਾਡੀ ਜਿਹੜੀ ਪੋਟੀ ਦਾ, ਲੈਟਰਿਨ ਦਾ, ਤੁਹਾਡੇ ਮਲ ਦਾ ਰੰਗ ਪੀਲਾ ਕਿਉਂ ਆਉਂਦਾ? ਉਹ ਤੁਹਾਡੇ ਪਿੱਤ ਦੇ ਕਾਰਨ ਆਉਂਦਾ, ਜਿਹੜਾ ਤੁਹਾਡੀ ਰੰਜਕ ਪਿੱਤ ਹੈ। ਪੰਜ ਤਰ੍ਹਾਂ ਦੀਆਂ ਪਿੱਤਾਂ ਨੇ, ਤੁਹਾਡੇ ਖਾਣੇ ਨੂੰ ਰੰਗ ਦੇਣ ਵਾਲਾ ਜਿਹੜਾ ਰੰਜਕ ਪਿੱਤ ਜਿਹੜਾ ਹੈਗਾ, ਉਸ ਕਾਰਨ ਤੁਹਾਡੀ ਲੈਟਰਿਨ ਦਾ ਰੰਗ ਪੀਲਾ ਆਉਂਦਾ, ਕਿਉਂਕਿ ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਸਭ ਤੋਂ ਵੱਧ ਸਹਾਇਕ ਉਹ ਹੁੰਦਾ। ਜਦੋਂ ਤੁਹਾਡਾ ਲੀਵਰ ਬਾਈਲ ਤਿਆਰ ਕਰਕੇ, ਪਿੱਤ ਤਿਆਰ ਕਰਕੇ ਤੁਹਾਡੇ ਪਿੱਤੇ ਨੂੰ ਜਿਹੜਾ ਭੇਜਦਾ, ਤੁਹਾਡੇ ਗੋਲ ਬਲੈਡਰ ਨੂੰ ਭੇਜਦਾ, ਉੱਥੋਂ ਫਿਰ ਉਹ ਅੱਗੇ ਜਦੋਂ ਤੁਸੀਂ ਖਾਣਾ ਖਾਂਦੇ ਹੋ, ਸਪਲਾਈ ਅੱਗੇ ਤੁਹਾਡੇ ਖਾਣੇ ਨੂੰ ਜਿਹੜਾ ਹੈਗਾ ਉਹ ਅੰਤੜੀ ਨੂੰ ਸਪਲਾਈ ਦਿੰਦਾ। ਛੋਟੀ ਆਂਤ, ਜਦੋਂ ਪੇਟ ਦੇ ਅਮਾਸ਼ਿਆ ਦੇ ਵਿੱਚੋਂ, ਪੇਟ ਦੇ ਵਿੱਚੋਂ ਤੁਹਾਡਾ ਖਾਣਾ ਜਾਂਦਾ, ਛੋਟੀ ਆਂਤ ਦੇ ਵਿੱਚ ਜਾਂਦਾ, ਉੱਥੇ ਜਿਹੜਾ ਉਹਨੂੰ ਡਾਈਜੈਸ਼ਨ ਕਰਨ ਦਾ, ਉਹਨੂੰ ਰੰਗ ਦੇਣ ਦਾ, ਉਹਨੂੰ ਪਚਾਉਣ ਦਾ, ਉਹਨੂੰ ਅੱਗੇ ਪਾਸ ਕਰਨ ਦਾ, ਉਹਨੂੰ ਹਜਮ ਕਰਨ ਦਾ ਜਿਹੜਾ ਸਭ ਤੋਂ ਮੇਨ ਜ਼ਰੀਆ ਉਹ ਤੁਹਾਡੇ ਪਿੱਤੇ ਦੇ ਜਿਹੜੇ ਪਿੱਤ ਰਸ ਦਾ, ਉਹ ਤੁਹਾਡੇ ਪਿੱਤੇ ਦਾ ਕੰਮ ਆ ਜੀ।
ਅੱਛਾ ਡਾਕਟਰ ਸਾਹਿਬ, ਫਿਰ ਅੱਜ ਕੱਲ੍ਹ ਜਿਹੜਾ ਪਿੱਤਾ ਹੈਗਾ ਵੱਖ-ਵੱਖ ਤਰ੍ਹਾਂ ਨਾਲ ਇਨਫੈਕਟਡ ਹੋ ਰਿਹਾ, ਖਾਸ ਕਰਕੇ ਪਿੱਤੇ ਦੀ ਪੱਥਰੀ ਦੀ ਜੇਕਰ ਅਸੀਂ ਗੱਲ ਕਰੀਏ, ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਵੀ ਕਿ ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਗੁਫ਼ਤਗੂ ਨੂੰ ਅੱਗੇ ਵਧਾਈਏ, ਪਿੱਤੇ ਦੀ ਪੱਥਰੀ ਨਿਕਲ ਸਕਦੀ ਹੈ ਡਾਕਟਰ ਸਾਹਿਬ?
ਦੇਖੋ ਜੀ, ਪਿੱਤੇ ਦੀ ਪੱਥਰੀ ਬਿਲਕੁਲ ਨਿਕਲ ਸਕਦੀ ਹੈ, ਪਰ ਉਹਨਾਂ ਦੀ ਨਿਕਲ ਸਕਦੀ ਹੈ ਜਿਹੜੇ ਲੋਕ ਸਬਰ ਰੱਖਦੇ ਨੇ ਇਹਦੇ ਵਿੱਚ, ਕਿਉਂਕਿ ਇਹ ਬਹੁਤ ਲੰਬੇ ਸਮੇਂ ਦੇ ਵਿੱਚ, ਇਹ ਕਦੇ ਇਹ ਨਹੀਂ ਹੈਗਾ ਵੀ ਹਾਂ ਇਹ ਗੁਰਦੇ ਦੀ ਪੱਥਰੀ ਵਾਂਗੂ ਪੜਕ ਦੇ ਕੇ ਦੋ ਦਿਨ ਤਿੰਨ ਦਿਨ 'ਚ ਬਾਹਰ ਆ ਗਈ, ਕਿਉਂਕਿ ਇਹਦੇ ਵਾਸਤੇ ਰਸਤਾ ਕੋਈ ਨਹੀਂ ਨਿਕਲਣ ਵਾਸਤੇ, ਕਿਉਂਕਿ ਪਿੱਤੇ ਦਾ ਜਿਹੜਾ ਮੂੰਹ ਆ ਉੱਤਲੇ ਬੰਨੇ ਨੂੰ ਹੈ, ਉਹ ਕੋਈ ਵੀ ਉਹਨੂੰ ਚੀਜ਼ ਕੱਢ ਨਹੀਂ ਸਕਦੀ। ਬਸ ਸਿਰਫ ਔਰ ਸਿਰਫ ਕੀ ਹੈ, ਉਹ ਡਿਜ਼ੋਲਵ ਹੋ ਕੇ, ਡਿਲਿਊਟ ਹੋ ਕੇ ਹੀ ਜਿਹੜੀ ਨਿਕਲ ਸਕਦੀ ਹੈ, ਇੱਕ ਤਰ੍ਹਾਂ ਦਾ ਪਾਣੀ ਬਣ ਕੇ। ਪਰ ਉਸ ਚੀਜ਼ ਨੂੰ ਜਿਵੇਂ ਕਹਿੰਦੇ ਹੋ ਵੀ ਪੱਥਰ 'ਤੇ ਬੂੰਦ ਬੂੰਦ ਗਿਰਦੀ ਹੈ ਪਾਣੀ ਦੀ, ਤਾਂ ਉਹ ਵੀ ਇੱਕ ਨਾ ਇੱਕ ਦਿਨ ਜਿਹੜਾ ਘਸ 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 ਕੇ ਉਹਦਾ ਰੇਤ ਬਣ ਜਾਂਦਾ, ਪਾਣੀ ਬਣ ਜਾਂਦਾ। ਉਸੇ ਤਰ੍ਹਾਂ ਜਿਹੜੀ ਪਿੱਤੇ ਦੀ ਪੱਥਰੀ ਹੈ, ਉਹਨੂੰ ਚਾਹੇ ਉਹ ਕੈਲਸ਼ੀਅਮ ਇਕੱਠਾ ਹੋਇਆ ਕਹਿ ਲਓ, ਉਹ ਨੂੰ ਜਿਹੜਾ ਨਿਕਲਣ ਨੂੰ, ਉਹਨੂੰ ਡਿਲਿਊਟ ਹੋਣ ਨੂੰ, ਉਹਨੂੰ ਘਸਣ ਨੂੰ ਜਿਹੜਾ ਟਾਈਮ ਲੱਗਦਾ, ਉਹ ਅੱਠ ਤੋਂ ਦਸ ਮਹੀਨੇ ਲੱਗ ਜਾਂਦੇ ਨੇ। ਇਹਦੇ ਵਿੱਚ ਸਬਰ ਕਰਨ ਵਾਲਾ ਜਿਹੜਾ ਬੰਦਾ ਚਾਹੀਦਾ।
ਪਰ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪਿੱਤੇ ਦੀ ਪੱਥਰੀ ਨਿਕਲ ਨਹੀਂ ਸਕਦੀ, ਫਿਰ ਅੰਦਰ ਕਿਵੇਂ ਵੜ ਜਾਂਦੀ ਹੈ ਜੀ ਪੱਥਰੀ?
ਪੱਥਰੀ ਅੰਦਰ ਨਹੀਂ ਵੜਦੀ ਜੀ। ਜਦੋਂ ਦੇਖੋ ਤੁਹਾਡਾ ਜਿਹੜਾ ਹੈਗਾ, ਜਦੋਂ ਆਪਾਂ ਪਹਿਲਾਂ ਵੀ ਦੱਸਿਆ ਵੀ ਜਦੋਂ ਤੁਹਾਡੇ ਲੀਵਰ ਤੋਂ ਪਿੱਤ ਰਸ ਤੁਹਾਡੇ ਗਾਲ ਬਲੈਡਰ ਦੇ ਵਿੱਚ ਜਾਂਦਾ ਖਾਣਾ ਹਜਮ ਹੋਣ ਲਈ, ਉੱਥੇ ਕੀ ਹੁੰਦਾ, ਜਦੋਂ ਤੁਹਾਡੇ ਅੰਦਰ ਜਿਹੜਾ ਲੀਵਰ ਦੇ ਵਿੱਚ ਤੇਜ਼ਾਬ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਤੁਹਾਡੇ ਬਾਡੀ ਦੇ ਵਿੱਚ ਤੇਜ਼ਾਬ ਇੰਨਾ ਵੱਧ ਜਾਂਦਾ, ਉਹ ਤੁਹਾਡੇ ਅੰਦਰ ਨੂੰ ਪਿੱਤੇ ਨੂੰ ਕਰ ਦੇਣਾ ਉਹਨੇ ਖੁਸ਼ਕ। ਖੁਸ਼ਕ ਹੋਇਆ ਹੋਇਆ ਉੱਥੇ ਕੀ ਹੈ, ਕੋਲੈਸਟਰੋਲ ਵਧਣ ਲੱਗ ਜਾਣਾ। ਜਦੋਂ ਕੈਲਸ਼ੀਅਮ ਕਹਿ ਲਓ ਵੀ ਇੱਕ ਤਰ੍ਹਾਂ ਦਾ ਇਕੱਠਾ ਹੋਣ ਲੱਗ ਜਾਂਦਾ, ਜਦੋਂ ਉਹ ਇਕੱਠਾ ਹੋਣ ਲੱਗ ਗਿਆ ਇੱਕ ਤਰ੍ਹਾਂ ਦਾ ਗਾੜਾਪਨ ਆ ਜਾਣਾ, ਉਹਨੇ ਡਿਜ਼ੋਲਵ ਹੋ ਕੇ ਤੁਹਾਡੇ ਖਾਣੇ ਨੂੰ ਜਿਹੜਾ ਹੈਗਾ ਰਸ ਅੱਗੇ ਜਾਣਾ ਨਹੀਂ। ਪਿੱਤ ਜਿਹੜਾ ਖਾਣੇ ਨੂੰ ਪਿੱਤ ਰਸ ਹੈ, ਉਹ ਤੁਹਾਡੇ ਖਾਣੇ ਨੂੰ ਅੱਗੇ ਜਾਣਾ ਨਹੀਂ। ਜਦੋਂ ਜਾਣਾ ਨਹੀਂ, ਉਹ ਇੱਕ ਜਗ੍ਹਾ ਇਕੱਠਾ ਹੋ ਹੋ ਕੇ ਉਹ ਇੱਕ ਤਰ੍ਹਾਂ ਦਾ ਪੰਜਾਬੀ 'ਚ ਕਹਿ ਲਓ ਗਾੜਾ ਹੋ ਹੋ ਕੇ ਉਹਦਾ ਕੈਲਸ਼ੀਅਮ ਇਕੱਠਾ ਹੋ ਹੋ ਕੇ ਉਹਦਾ ਇੱਕ ਤਰ੍ਹਾਂ ਦਾ ਪੱਥਰ ਨੂਮਾ ਜਿਹੜਾ ਆਕਾਰ ਲੈ ਲੈਂਦਾ।
ਅੱਛਾ ਡਾਕਟਰ ਸਾਹਿਬ, ਜੇਕਰ ਸਾਨੂੰ ਇਹ ਕਿਵੇਂ ਪਤਾ ਲੱਗੇ ਵੀ ਸਾਡੇ ਪਿੱਤੇ ਦੇ ਵਿੱਚ ਜਿਹੜੀ ਪੱਥਰੀ ਹੈਗੀ ਹੈ, ਉਹ ਦਰਦ ਕਈ ਵਾਰ ਕਿਤੇ ਹੁੰਦਾ ਜੀ, ਕਈ ਵਾਰ ਕਿਤੇ ਹੁੰਦਾ, ਜਦੋਂ ਬੰਦਾ ਸਕੈਨ ਕਰਾਉਂਦਾ ਫਿਰ ਪਤਾ ਲੱਗਦਾ ਜੀ ਕਿ ਇਹ ਤਾਂ ਪਿੱਤੇ 'ਚ ਪੱਥਰੀ ਆ ਗਈ?
ਦੇਖੋ ਜੀ, ਉਹਦਾ ਸਭ ਤੋਂ ਜਿਹੜਾ ਮੇਨ ਲੱਛਣ ਹੈ ਵੀ ਇਸ ਜਗ੍ਹਾ ਤੋਂ ਜਿੱਥੇ ਸਾਡਾ ਜਿਹੜਾ ਪਿੰਜਰ ਹੈ ਉਹ ਖਤਮ ਹੁੰਦਾ, ਇਹ ਆਹ ਸਾਡੇ ਲੀਵਰ ਦੀ ਪੋਜੀਸ਼ਨ ਹੈ। ਲੀਵਰ ਦੇ ਬਿਲਕੁਲ ਆ ਨੀਚੇ ਪਿਆ ਸਾਡਾ ਪਤਾਸ਼ਿਆ, ਜਿਹਨੂੰ ਪਿੱਤਾ ਕਹਿ ਦਿੰਦੇ ਆ। ਇੱਥੋਂ ਦਰਦ ਉੱਠ ਕੇ ਤੁਹਾਡਾ ਰੀੜ੍ਹ ਦੀ ਹੱਡੀ 'ਚ ਨੂੰ ਦਰਦ ਜਦੋਂ ਵੜਦਾ ਜਾ ਕੇ, ਤਾਂ ਸਭ ਤੋਂ ਮੇਨ ਜਿਹੜਾ ਹੈਗਾ ਇਹਦਾ ਲੱਛਣ ਆ ਵੀ ਹਾਂ ਵੀ ਪਿੱਤੇ 'ਚ ਪੱਥਰੀ ਤੁਹਾਡੇ ਨੜਿਨਵੇਂ ਪਰਸੈਂਟ ਹੋ ਸਕਦੀ ਆ। ਦੂਜਾ ਨੰਬਰ ਇਹ ਆ ਵੀ ਤੇਜ਼ਾਬ ਬਹੁਤ ਜ਼ਿਆਦਾ ਬਣਨ ਲੱਗ ਜਾਂਦਾ। ਤੀਜਾ ਨੰਬਰ ਬੰਦੇ ਨੂੰ ਉਲਟੀ ਆਉਣ ਨੂੰ ਵਾਰ-ਵਾਰ ਮਨ ਕਰੀ ਜਾਂਦਾ। ਚੌਥਾ ਨੰਬਰ ਖਾਣਾ ਜਿਹੜਾ ਬਿਲਕੁਲ ਹਜਮ ਨਹੀਂ ਹੁੰਦਾ। ਅਤੇ ਪੰਜਵਾਂ ਨੰਬਰ ਇਹ ਹੈ ਵੀ ਤੁਹਾਡਾ ਜਿਹੜਾ ਲੈਟਰਿਨ ਦਾ ਰੰਗ ਹੈ ਉਹ ਜਾਂ ਤਾਂ ਚਿੱਟਾ ਹੋਣ ਲੱਗ ਜੂਗਾ ਜਾਂ ਤੁਹਾਨੂੰ ਲੈਟਰਿਨ ਜਿਹੜੀ ਵੱਜ ਕੇ ਨਹੀਂ ਆਉਂਦੀ, ਬਣ ਕੇ ਨਹੀਂ ਆਉਂਦੀ। ਇਹ ਸਾਰੇ ਜਿਹੜੇ ਮੇਨ ਕਾਰਨ ਆ ਤੁਹਾਡੇ ਪਿੱਤੇ ਦੀ ਪੱਥਰੀ ਦੇ ਲੱਛਣ ਜਿਹੜੇ ਦਰਸਾਉਣ ਲੱਗ ਜਾਂਦੇ ਨੇ ਜੀ।
ਅੱਛਾ, ਕਿਹੜੀਆਂ ਕਾਰਨਾਂ ਕਰਕੇ ਜੀ ਫਿਰ ਹੁਣ ਇਹ ਵੀ ਆਪਾਂ ਗੱਲ ਕਰ ਲਈਏ, ਤੁਸੀਂ ਇਲਾਜ ਦੱਸਣ ਵਾਲੇ ਹੋ। ਦੇਖੋ ਤੁਸੀਂ ਅੱਜ ਇੱਥੇ ਇੱਕ ਪੰਜਾਬ ਦੇ ਯੰਗੈਸਟ ਵੈਦ ਵੈਦ ਜਗਰੂਪ ਸਿੰਘ ਭੰਗੂ ਹੋਰਾਂ ਨੇ ਇੱਕ ਅਸੀਂ ਕਹਿ ਲਈਏ ਕਿ ਤਰਲ ਪਦਾਰਥ ਰੱਖਿਆ ਔਰ ਨਾਲ ਇਹ ਕੌਡੀਆਂ ਦੇਖੋ ਤੁਸੀਂ, ਕੌਡੀਆਂ ਦੇ ਜ਼ਰੀਏ ਹੀ ਵੈਦ ਜੀ ਦਾ ਕਹਿਣਾ ਹੈ ਕਿ ਕੁੱਜੇ ਦੇ ਵਿੱਚੋਂ ਪਿੱਤੇ ਵਾਲੀ ਪੱਥਰੀ ਦਾ ਜਿਹੜਾ ਜਿੰਨ ਹੈਗਾ ਉਹ ਅੱਜ ਬਾਹਰ ਕੱਢਣ ਵਾਲੇ ਨੇ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਫਾਰਮੂਲਾ ਤੁਹਾਡੇ ਕੋਲੋਂ ਪੁੱਛੀਏ, ਜਿਹੜੀ ਪਿੱਤੇ ਦੀ ਪੱਥਰੀ ਹੈਗੀ ਹੈ ਅਗਰ ਬੰਦੇ ਦੇ ਹੋ ਜਾਵੇ ਤਾਂ ਉਸ ਤੋਂ ਬਾਅਦ ਦੇ ਹਾਲਾਤ ਫਿਰ ਕੀ ਬਣਦੇ ਨੇ ਜੇਕਰ ਅਸੀਂ ਸੀਰੀਅਸ ਨਾ ਲਈਏ ਉਸ ਪੱਥਰੀ ਨੂੰ?
ਦੇਖੋ ਜੀ, ਉਸ ਪੱਥਰੀ ਨੂੰ ਅਸੀਂ ਨਾ ਸੀਰੀਅਸ ਲਈ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਲੀਵਰ ਪਰ ਸਭ ਤੋਂ ਵੱਡਾ ਇਫੈਕਟ ਪੈਂਦਾ ਹੈ, ਪੀਲੀਆ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਸਾਨੂੰ। ਜਦੋਂ ਪੀਲੀਆ ਹੋਊਗਾ, ਬੰਦੇ ਦੇ ਅੰਦਰ ਖਾਣਾ ਜਾਣਾ ਨਹੀਂ, ਖਾਣਾ ਹਜਮ ਨਹੀਂ ਹੋਣਾ, ਤਾਂ ਉਹਦਾ ਵਜ਼ਨ ਘਟਣ ਲੱਗ ਜਾਣਾ, ਸਿਹਤ ਘਟਣ ਲੱਗ ਜਾਣੀ ਹੈ। ਉਸ ਤੋਂ ਬਾਅਦ ਕੀ ਹੈ, ਦਿਮਾਗ ਜਿਹੜਾ ਸਭ ਤੋਂ ਬੰਦੇ ਦਾ ਜ਼ਿਆਦਾ ਜਿਹੜਾ ਇਫੈਕਟ ਪੈਂਦਾ ਉਹ ਖੁਸ਼ਕ ਹੋਣ ਲੱਗ ਜਾਂਦਾ। ਜਦੋਂ ਨਰਵਸ ਸਿਸਟਮ ਦਾ ਤੁਹਾਡੀ ਬਾਡੀ 'ਤੇ ਕੰਟਰੋਲ ਨਹੀਂ ਰਿਹਾ, ਦਿਮਾਗ ਹੀ ਖੁਸ਼ਕ ਹੋ ਗਿਆ, ਤਾਂ ਤੁਸੀਂ ਇਹ ਕਹਿ ਲਓ ਵੀ ਦਿਨ ਦਿਨ ਤੁਹਾਡਾ ਜਿਹੜਾ ਸਰੀਰ ਹੈ ਉਹ ਢਲਦਾ ਜਾਂਦਾ, ਉਹ ਸੁੱਕਦਾ ਜਾਂਦਾ।
ਤਾਂ ਇਹ ਜਿਹੜੇ ਬੁਰੇ ਪ੍ਰਭਾਵ ਸਾਨੂੰ ਆਉਣ ਵਾਲੇ ਸਮੇਂ 'ਚ ਪਿੱਤੇ ਦੀ ਪੱਥਰੀ ਤੋਂ ਬਾਅਦ ਜਿਹੜੇ ਦੇਖਣ ਨੂੰ ਸਾਨੂੰ ਮਿਲਦੇ ਨੇ ਜੀ।
ਅੱਛਾ ਡਾਕਟਰ ਸਾਹਿਬ, ਇਹ ਵੀ ਕਹਿੰਦੇ ਨੇ ਜੀ ਬਹੁਤ ਵਾਰ ਹੁੰਦਾ ਹੈ ਕਿ ਇੱਕ ਮਰੀਜ਼ ਹੈਗਾ, ਪਿੱਤੇ ਦੇ ਵਿੱਚ ਦਰਦ ਉੱਠਿਆ, ਪਿੱਤੇ ਦੀ ਪੱਥਰੀ ਦਾ ਜਾਂ ਕਹਿ ਲਈਏ ਕਿ ਦਰਦ ਉੱਠਿਆ, ਹਸਪਤਾਲ ਗਿਆ, ਡਾਕਟਰਾਂ ਨੇ ਇਹ ਗੱਲ ਕਹਿ ਕੇ ਡਰਾ ਦਿੰਦੇ ਨੇ ਜੀ ਬਹੁਤ ਵਾਰ ਤਾਂ ਕਿ ਜੀ ਤੁਹਾਡਾ ਤਾਂ ਪਿੱਤਾ ਨਾ ਜੀ ਹੁਣ ਫਟਣ ਵਾਲਾ ਹੈ, ਬਹੁਤ ਮੌਕੇ ਤੇ ਆ ਗਏ, ਵਧੀਆ ਹੁਣ ਇਹਨੂੰ ਕੱਢ ਦਈਏ ਅਸੀਂ। ਪਿੱਤਾ ਕੱਢਣਾ ਹੱਲ ਹੈ ਜਾਂ ਪਿੱਤਾ ਜਦੋਂ ਨਿਕਲ ਜਾਂਦਾ ਸਾਡੇ ਸਰੀਰ ਚੋਂ ਫਿਰ ਸਾਡੇ ਸਰੀਰ ਦਾ ਕੀ ਬਣਦਾ?
ਦੇਖੋ, ਜਿਸ ਇਨਸਾਨ ਦੇ ਅੰਦਰੋਂ ਤੁਸੀਂ ਕਹਿ ਲਓ ਵੀ ਪਿੱਤਾ ਨਿਕਲ ਗਿਆ, ਤਾਂ ਮੈਂ ਉਹਨੂੰ ਕਹਿਣਾ ਵੀ ਘੱਟੋ ਘੱਟ ਜੇ ਬਹੁਤੀ ਜ਼ਿਆਦਾ ਨਾ ਲਈਏ ਤਾਂ ਉਹਦੀ ਪੰਦਰਾਂ ਤੋਂ ਵੀਹ ਸਾਲ ਜਿਹੜੀ ਉਮਰ ਖਤਮ ਹੋ ਗਈ। ਕਿਉਂ? ਕਿਉਂਕਿ ਜਿਹੜੀ ਚੀਜ਼ ਨੇ ਤੁਹਾਡੇ ਪਚਾ ਕੇ ਖਾਣਾ ਤੁਹਾਡੇ ਸਰੀਰ ਨੂੰ ਦੇਣਾ ਹੈ, ਤੁਹਾਡੇ ਸਰੀਰ ਨੂੰ ਜਿਹੜੀ ਖੁਰਾਕ ਦੇਣੀ ਹੈ, ਉਹੀ ਚੀਜ਼ ਅੰਦਰੋਂ ਕੱਢੀ ਗਈ, ਉਹੀ ਚੀਜ਼ ਅੰਦਰੋਂ ਖਤਮ ਕਰਤੀ, ਜਿਹੜੀ ਮਸ਼ੀਨ ਆ ਤੁਹਾਡੇ ਖਾਣਾ ਪਚਾਉਣ ਵਾਲੀ ਉਹੀ ਚੀਜ਼ ਬਾਹਰ ਕੱਢਤੀ, ਤਾਂ ਤੁਹਾਡਾ ਖਾਣਾ ਹਜ਼ਮ ਕਿੱਦਾਂ ਹੋਊਗਾ? ਸਾਰੀ ਜ਼ਿੰਦਗੀ ਤੁਸੀਂ ਤੇਜ਼ਾਬ ਗੈਸ ਦੇ ਕੈਪਸੂਲ ਖਾ ਖਾ ਕੇ ਜਿਹੜੇ ਅੱਕ ਜਾਓਗੇ। ਤਾਂ ਤੁਸੀਂ ਇਹ ਕਹਿ ਲਓ ਵੀ ਜਦੋਂ ਤੁਹਾਡੇ ਸਰੀਰ ਨੂੰ ਖਾਣਾ ਹੀ ਨਹੀਂ ਚੱਜ ਨਾਲ ਮਿਲਣਾ ਹੈਗਾ, ਤੁਹਾਡੀ ਰੂਹ ਦੀ ਖੁਰਾਕ ਵੀ ਜਿਹੜੀ ਹੈਗੀ ਉਹ ਵੀ ਮਰ ਜਾਣੀ, ਕਿਉਂਕਿ ਗਰਮੀ ਅੰਦਰ ਇੰਨੀ ਹੋ ਜਾਂਦੀ ਹੈ। ਤਾਂ ਤੁਸੀਂ ਇੱਕ ਆਮ ਸੌਖੇ ਸ਼ਬਦਾਂ ਦੇ ਵਿੱਚ ਸਮਝ ਸਕਦੇ ਹੋ ਵੀ ਜਿਹੜੀ ਤੁਹਾਡੀ ਉਮਰ ਹੈ ਉਹ ਉਹ ਦਿਨ ਪਰ ਦਿਨ ਜਿਹੜੀ ਘਟਦੀ ਜਾਊਗੀ। ਜ਼ਰੂਰ ਉਹਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਤੁਸੀਂ ਤੰਦਰੁਸਤੀ ਵੱਲ ਨਹੀਂ ਵੱਧ ਸਕਦੇ। ਕਿਉਂ? ਕਿਉਂਕਿ ਇੱਕ ਪੁਰਾਣੀ ਕਹਾਵਤ ਹੈ, ਕਹਿੰਦੇ ਦੇਖੋ ਜੱਟ ਦੀ ਅਕਲ ਗਈ, ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਚੱਕਣੀ ਪਈ। ਉਹ ਗੱਲ ਲਿੱਦ ਚੱਕਣ ਦੀ ਨਹੀਂ ਹੈਗੀ, ਗੱਲ ਹੈਗੀ ਆ ਸ਼ੌਂਕ ਦੀ, ਵੀ ਤੁਸੀਂ ਆਪਣੇ ਸਰੀਰ ਪ੍ਰਤੀ ਇਹਨੂੰ ਸਾਂਭਣ ਦਾ ਕਿੱਡਾ ਕੁ ਸ਼ੌਂਕ ਰੱਖਦੇ ਹੋ ਵੀ ਹਾਂ ਅਸੀਂ ਆਪਣੀ ਸਿਹਤ ਨੂੰ ਸਾਂਭ ਕੇ ਰੱਖਣਾ, ਕਿਉਂਕਿ ਜਿਹੜੀ ਜਿਹੜਾ ਸਰੀਰ ਹੈ, ਮਨੁੱਖਾ ਸਰੀਰ ਹੈ, ਇਹ ਸਿਰਫ ਔਰ ਸਿਰਫ ਇੱਕ ਵਾਰੀ ਮਿਲਦਾ। ਜਿਹੜੇ ਇਨਸਾਨ ਨੇ ਇਸ ਨੂੰ ਚੰਗੀ ਤਰ੍ਹਾਂ ਹਟਾਉ ਹੰਢਾਉਣਾ, ਹੰਢਾਉਣ ਦਾ ਜਿਹੜਾ ਬਲ ਸਿੱਖਿਆ ਹੋਇਆ, ਤਾਂ ਉਹ ਤੁਸੀਂ ਕਹਿ ਲਓ ਵੀ ਇਸੇ ਧਰਤੀ ਦੇ ਉੱਤੇ ਸਵਰਗ ਹੈ। ਬਾਕੀ ਅੱਗੇ ਪਿੱਛੇ ਜਾ ਕੇ ਤਾਂ ਕਿਸੇ ਨੇ ਉਹ ਚੀਜ਼ ਦੇਖੀ ਹੋ ਨਹੀਂ ਵੀ ਅੱਗੇ ਸਵਰਗ ਹੈ ਜਾਂ ਨਰਕ ਹੈ। ਇਸ ਜਗ੍ਹਾ 'ਤੇ ਜਿਹੜਾ ਆਪਣੇ ਸਰੀਰ ਨੂੰ ਸਾਂਭਣ ਦਾ ਸ਼ੌਂਕ ਜਿਹੜਾ ਪਾਲਣਾ ਚਾਹੀਦਾ।
ਅੱਛਾ ਡਾਕਟਰ ਸਾਹਿਬ, ਪਰ ਜਿਹੜੇ ਮਾਡਰਨ ਮੈਡੀਕਲ ਸਾਇੰਸ ਦੀ ਪ੍ਰੈਕਟਿਸ ਕਰਦੇ ਨੇ ਡਾਕਟਰ, ਚਲੋ ਅਸੀਂ ਕਿਸੇ ਨੂੰ ਚੰਗਾ ਮਾੜਾ ਤਾਂ ਨਹੀਂ ਕਹਿੰਦੇ, ਪਰ ਉਹ ਕਹਿ ਦਿੰਦੇ ਨੇ ਜੀ ਤੁਸੀਂ ਕਹਿ ਰਹੇ ਹੋ ਕਿ ਦਸ ਪੰਦਰਾਂ ਸਾਲ ਉਮਰ ਘੱਟ ਜਾਂਦੀ ਹੈ, ਪਰ ਜਦੋਂ ਉਹਨਾਂ ਦੀ ਗੱਲ ਸੁਣੀਏ ਉਹ ਕਹਿੰਦੇ ਨੇ ਜੀ ਕੋਈ ਗੱਲ ਨਹੀਂ, ਇਹਦਾ ਤਾਂ ਕੋਈ ਕੰਮ ਹੀ ਨਹੀਂ ਹੈਗਾ ਪਿੱਤੇ ਦਾ, ਕਢਾ ਦਿਓ, ਇਹਦੇ ਕਢਾਉਣ ਨਾਲ ਕੀ ਹੋ ਜਾਂਦਾ, ਕੁਝ ਵੀ ਨਹੀਂ ਹੁੰਦਾ, ਫਿਰ ਉਹੋ ਜੀ।
ਦੇਖੋ ਜੀ, ਜਿਹੜੇ ਬੰਦਿਆਂ ਨੇ ਕਢਾਇਆ, ਤੁਸੀਂ ਇੱਕ ਵਾਰੀ ਉਹਨਾਂ ਨਾਲ ਵਾਰਤਾਲਾਪ ਕਰੋ, ਉਹਨਾਂ ਨੂੰ ਪੁੱਛੋ ਵੀ ਹਾਂਜੀ ਵੀ ਪਿੱਤਾ ਕਢਾਉਣ ਤੋਂ ਬਾਅਦ ਤੁਸੀਂ ਕਿੰਨਾ ਕੁ ਤੰਦਰੁਸਤ ਹੋ। ਇੰਨਾ ਤਾਂ ਤੁਸੀਂ ਜਦੋਂ ਤੁਹਾਡੇ ਦਰਦ ਉੱਠਿਆ ਸੀ ਉਦੋਂ ਤੰਗ ਨਹੀਂ ਸੀ ਹੋਏ ਜਿੰਨਾ ਕੁ ਤੁਸੀਂ ਰੋਜ਼ ਤਿਲ ਤਿਲ ਕਰਕੇ ਜਿਹੜਾ ਹੈਗਾ ਮਰ ਰਹੇ ਆ। ਜਦੋਂ ਬੰਦਾ ਪਿੱਤਾ ਕਢਾਉਣ ਤੋਂ ਬਾਅਦ ਰੋਟੀ ਉਹ ਨਹੀਂ ਕਹਿ ਲਓ ਵੀ ਤੁਸੀਂ ਸਵਾਦ ਨਾਲ ਖਾ ਸਕਦਾ, ਉਹ ਬੰਦਾ ਜਿਊਗਾ ਕਿਵੇਂ? ਤੁਸੀਂ ਇਹ ਦੇਖੋ ਵੀ ਸਾਡੇ ਕੋਲ ਇੱਦਾਂ ਮਰੀਜ਼ ਆਉਂਦੇ ਨੇ ਵੀ ਜੇ ਅਸੀਂ ਜੀ ਪਿੱਤਾ ਕਢਾਏ ਨੂੰ ਦਸ ਸਾਲ ਹੋ ਗਏ, ਪੰਜ ਸਾਲ ਹੋ ਗਏ, ਉਦੋਂ ਤੋਂ ਅਸੀਂ ਆਪਣੀ ਰੋਟੀ ਹਜ਼ਮ ਨਹੀਂ ਕਰ ਸਕਦੇ। ਜਿਹੜਾ ਬੰਦਾ ਆਪਣੀ ਰੋਟੀ ਨਹੀਂ ਚੱਜ ਨਾਲ ਕਹਿ ਲਓ ਤੁਸੀਂ ਹਜ਼ਮ ਕਰ ਸਕਦਾ, ਤੁਸੀਂ ਉਹ ਦੇਖੋ ਵੀ ਉਹਦੀ ਜ਼ਿੰਦਗੀ, ਉਹਦੇ ਦਿਨ, ਉਹਦਾ ਵਕਤ ਗੁਜ਼ਰ ਕਿੱਦਾਂ ਰਿਹਾ ਹੋਊਗਾ ਜੀ।
ਅੱਛਾ ਤੇ ਡਾਕਟਰ ਸਾਹਿਬ, ਫਿਰ ਇਹ ਕੀ ਨੁਸਖਾ ਹੈਗਾ ਤੁਸੀਂ ਕਹਿ ਰਹੇ ਹੋ ਇਹ ਕੁੱਜੇ ਦੇ ਜ਼ਰੀਏ ਜਿਹੜਾ ਪਿੱਤੇ ਦੇ ਵਿੱਚੋਂ ਪੱਥਰੀ ਹੈਗੀ ਹੈ ਉਹ ਡਿਲੂਟ ਹੋ ਜਾਏਗੀ?
ਜੀ ਦੇਖੋ, ਇਹਦੇ ਵਾਸਤੇ ਆਪਾਂ ਇਹ ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਬੇਨਤੀ ਇਹ ਹੋਊਗੀ ਵੀ ਇਹਦੇ ਵਿੱਚ ਬੰਦਾ ਸਬਰ ਰੱਖਣ ਵਾਲਾ ਹੋਣਾ ਚਾਹੀਦਾ। ਇਹ ਲਗਭਗ ਅੱਠ ਦਸ ਮਹੀਨੇ ਦੇ ਵਿੱਚ ਨਿਕਲ ਜਾਂਦੀ ਹੈ ਜੇ ਜ਼ਿਆਦਾ ਵੱਡੀ ਹੋਵੇ, ਜੇ ਛੋਟੀ ਹੋਵੇ ਉਹ ਜਲਦੀ ਵੀ ਨਿਕਲ ਸਕਦੀ ਹੈ, ਪਰ ਬੰਦਾ ਥੋੜ੍ਹਾ ਜਿਹਾ ਸਬਰ ਵਾਲਾ ਅਤੇ ਪਰਹੇਜ਼ ਵਾਲਾ ਅਤੇ ਆਪਣੇ ਸਰੀਰ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਵਾਲਾ ਹੋਣਾ ਚਾਹੀਦਾ, ਤਾਂ ਇਹ ਬਿਲਕੁਲ ਹੱਲ ਹੁੰਦਾ, ਨਾ ਕਿ ਇਹ ਹੱਲ ਨਹੀਂ। ਪਰ ਬਹੁਤ ਵੈਦ ਲੋਕ ਕਹੀ ਜਾਂਦੇ ਨੇ ਜੀ ਅਸੀਂ ਪੰਦਰਾਂ ਦਿਨ ਜਾਂ ਮਹੀਨੇ 'ਚ ਕੱਢ ਦਾਂਗੇ, ਪਰ ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ। ਸਬਰ ਨਾਲ ਚੱਲੋ ਤਾਂ ਇਹ ਜ਼ਰੂਰ ਨਿਕਲ ਜਾਂਦੀ ਹੈ ਜੀ।
ਡਾਕਟਰ ਸਾਹਿਬ, ਪਿੱਤਾ ਕਢਾਉਣ ਨਾਲੋਂ ਤਾਂ ਠੀਕ ਹੈ ਅਸੀਂ। ਅੱਛਾ, ਜਿਹੜਾ ਦਰਦ ਹੈਗਾ, ਦਰਦ ਪਹਿਲੇ ਦਿਨ ਤੋਂ ਫਰਕ ਪੈ ਜਾਊਗਾ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਸਤੇਮਾਲ ਕਰੇਗਾ? ਮੇਨ ਚੀਜ਼ ਦਰਦ ਦੀ ਰਹਿੰਦੀ ਹੈ, ਦਰਦ ਨਹੀਂ ਬਰਦਾਸ਼ਤ ਹੁੰਦਾ ਜੀ।
ਦੇਖੋ, ਦਰਦ ਬਰਦਾਸ਼ਤ, ਦਰਦ ਠੀਕ ਕਰਨਾ ਤਾਂ ਬਹੁਤ ਸੌਖਾ ਹੈ। ਤੁਸੀਂ ਪੰਜ ਸੱਤ ਦਿਨ ਰੋਟੀ ਖਾਣੀ ਛੱਡ ਦਿਓ, ਤੁਸੀਂ ਹਲਕਾ ਲੈਣਾ, ਤੁਸੀਂ ਨਾਰੀਅਲ ਪਾਣੀ ਪੀ ਲਓ, ਤਰਬੂਜ ਆ ਰਿਹਾ, ਖਰਬੂਜਾ ਆ ਰਿਹਾ, ਤੁਸੀਂ ਆਪਣੇ ਫਰੂਟ ਦਾ ਜਾਂ ਸਬਜ਼ੀਆਂ ਦਾ ਜੂਸ ਕੱਢ ਕੇ ਪੀ ਲਓ। ਇੰਨੇ 'ਚ ਆਪਾਂ ਨੂੰ ਫਰਕ ਕੀ ਹੈ? ਅਸੀਂ ਆਪਣੇ ਪਿੱਤੇ ਨੂੰ ਖਾਣਾ ਹੀ ਹਲਕਾ ਦੇਣਾ। ਆਪਾਂ ਨੇ ਇਹ ਹੈ ਵੀ ਆਪਣੇ ਸਰੀਰ ਨੂੰ ਬਚਾਉਣਾ ਹੀ ਹੈ, ਮਰਨ ਤੋਂ ਬਚਾਉਣਾ। ਜਦੋਂ ਮਰਨ ਤੋਂ ਬਚਾਉਣਾ, ਤੁਸੀਂ ਉਹਨੂੰ ਤਰਲ ਪਦਾਰਥ ਦੇਣੇ ਸ਼ੁਰੂ ਕਰ ਦਿਓ। ਜਦੋਂ ਤੁਸੀਂ ਹੈਵੀ ਚੀਜ਼ ਖਾਓਗੇ ਫਿਰ ਉਹਦੇ ਵਿੱਚ ਦਰਦ ਉੱਠੂਗਾ। ਕਿਉਂ? ਕਿਉਂਕਿ ਉਹਦਾ ਹਜਮ ਕਰਨ ਨੂੰ ਜ਼ੋਰ ਲੱਗੂਗਾ। ਜ਼ੋਰ ਵਾਸਤੇ, ਉਹਦੇ ਪਚਾਉਣ ਵਾਸਤੇ ਜਿਹੜਾ ਪਿੱਤ ਰਸ ਆ ਉਹਦੇ ਕੋਲ ਹੈ ਨਹੀਂ, ਅਤੇ ਉਸ ਚੀਜ਼ ਤੋਂ ਬਚਣ ਲਈ ਆਪਾਂ ਤਰਲ ਪਦਾਰਥ ਸ਼ੁਰੂ ਕਰ ਦਿਓ ਤਾਂ ਦਰਦ ਤੁਹਾਡਾ ਆਪਣੇ ਆਪ ਜਿਹੜਾ ਖਤਮ ਹੋਊਗਾ। ਤੁਸੀਂ ਇਹ ਦੇਖੋ ਜੀ, ਇਹ ਆਪਾਂ ਨੇ ਕੌਡੀਆਂ ਲੈਣੀਆਂ, ਸਿੱਪੀਆਂ ਲੈਣੀਆਂ। ਤੁਸੀਂ ਇਹ ਪੀਲੇ ਰੰਗ ਵਾਲੀਆਂ ਲੈਣੀਆਂ, ਪੀਲੀਆਂ ਸਿੱਪੀਆਂ, ਚਿੱਟੀਆਂ ਨਹੀਂ ਲੈਣੀਆਂ। ਪੰਸਾਰੀ ਤੋਂ ਆਮ ਮਿਲ ਜਾਂਦੀਆਂ ਨੇ ਵਧੀਆ, ਪੁਰਾਣੇ ਜਿਹੜੇ ਪੰਸਾਰੀ ਨੇ। ਪੀਲੇ ਰੰਗ ਵਾਲੀਆਂ ਸਿੱਪੀਆਂ ਲੈਣੀਆਂ ਤੁਸੀਂ। ਇਹ ਤੁਸੀਂ ਮਿੱਟੀ ਦੇ ਕੋਰੇ ਕੁੱਜੇ 'ਚ ਪਾਉਣੀਆਂ। ਕੁੱਜਾ ਤੁਹਾਡਾ ਪਹਿਲਾਂ ਵਰਤਿਆ ਨਹੀਂ ਹੋਣਾ ਚਾਹੀਦਾ, ਪੁਰਾਣਾ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਸਿੱਪੀਆਂ ਆਪਾਂ ਨੇ ਉਹਦੇ ਵਿੱਚ ਪਾ ਲਈਆਂ ਅਤੇ ਉੱਪਰੋਂ ਤੁਸੀਂ ਕੀ ਕਰਨਾ, ਨਿੰਬੂ ਦਾ ਰਸ ਕੱਢਣਾ ਤੁਸੀਂ। ਨਿੰਬੂ ਦਾ ਅੱਜ ਕੱਲ੍ਹ ਬਾਜ਼ਾਰ 'ਚ ਬਥੇਰੇ ਆ ਰਹੇ ਆ। ਨਿੰਬੂ ਦਾ ਰਸ ਤੁਸੀਂ ਇਹਦੇ ਵਿੱਚ ਪਾ ਦੇਣਾ। ਇਹ ਪਾਤਾ ਤੁਸੀਂ, ਇੰਨਾ ਕਿ ਬਰਾਬਰ ਮਾਤਰਾ ਦੇ ਵਿੱਚ ਉਹਦੇ ਵਿੱਚ ਪਾਣੀ ਪਾ ਦਿਓ
ਠੀਕ ਹੈ,
ਤੁਸੀਂ। ਇਹ ਇਹ ਤੁਸੀਂ ਵੱਡਾ ਭਾਂਡਾ ਵੀ ਲੈ ਸਕਦੇ ਹੋ, ਵੱਧ ਵੀ ਬਣਾ ਸਕਦੇ ਹੋ, ਇਹਦਾ ਕੋਈ ਨਹੀਂ। ਇਹ ਤੁਹਾਨੂੰ ਸਿਰਫ ਅਸੀਂ ਤਜਰਬਾ ਦੱਸ ਰਹੇ ਹਾਂ। ਤੁਸੀਂ ਇਹਨੂੰ ਪੰਦਰਾਂ ਦਿਨ ਲਈ ਛੱਡ ਦੇਣਾ। ਪੰਦਰਾਂ ਦਿਨ ਬਾਅਦ ਕੀ ਕਰਨਾ, ਤੁਹਾਡਾ ਪਾਣੀ ਜ਼ਰੂਰ ਘੱਟ ਜਾਊਗਾ। ਕੀ ਕਰਨਾ, ਇਹਨੂੰ ਪੁਣ ਕੇ ਤੁਸੀਂ ਇਹਦਾ ਪਾਣੀ ਕੱਢ ਕੇ ਕੱਚ ਦੀ ਜਿਹੜੀ ਬੋਤਲ ਦੇ ਵਿੱਚ ਰੱਖ ਲੈਣਾ ਬੰਦ, ਜਿਹਦੇ 'ਚ ਏਅਰ ਟਾਈਟ ਕੰਟੇਨਰ ਦੇ ਵਿੱਚ, ਉਹਦੇ ਵਿੱਚ ਹਵਾ ਨਹੀਂ ਵੜਨੀ ਚਾਹੀਦੀ। ਅਤੇ ਇੱਕ ਚਮਚ ਰੋਜ਼ ਉਹਦਾ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਸਵੇਰੇ ਖਾਲੀ ਪੇਟ ਸੇਵਨ ਕਰਨਾ। ਤਾਂ ਲਗਭਗ ਦੋ ਘੰਟੇ ਤੁਸੀਂ ਕੁਛ ਨਹੀਂ ਖਾਣਾ ਪੀਣਾ। ਤਾਂ ਤੁਸੀਂ ਇਹ ਕਹਿ ਲਓ ਵੀ ਡੇਢ ਤੋਂ ਦੋ ਮਹੀਨੇ ਬਾਅਦ ਤੁਸੀਂ ਆਪਣਾ ਦੁਬਾਰਾ ਟੈਸਟ ਕਰਾ ਕੇ ਦੇਖੋ ਤਾਂ ਤੁਹਾਡੀ ਜਿਹੜੀ ਪੱਥਰੀ ਆ ਜ਼ਰੂਰ ਘਟਦੀ ਜਾਊਗੀ ਜੀ।
ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਜਿਹੜਾ ਇਹਦੇ ਵਿੱਚ ਕੌਡੀਆਂ ਪਾਈਆਂ ਨੇ, ਅਸੀਂ ਕੌਡੀਆਂ ਵਾਲਾ ਸੱਪ ਤਾਂ ਸੁਣਿਆ ਸੀ ਜੀ, ਅੱਜ ਤੁਸੀਂ ਕੌਡੀਆਂ ਨਾਲ ਹੀ ਟ੍ਰੀਟਮੈਂਟ ਇਲਾਜ ਦੱਸਤਾ।
ਜੀ ਬਿਲਕੁਲ ਬਿਲਕੁਲ ਜੀ।
ਤੇ ਤੁਸੀਂ ਦੇਖੋ ਡਾਕਟਰ ਸਾਹਿਬ ਨੇ ਨਿੰਬੂ ਦਾ ਰਸ ਹੈਗਾ ਇਹਦੇ ਵਿੱਚ ਇਸਤੇਮਾਲ ਕੀਤਾ ਹੈ, ਕੌਡੀਆਂ ਪਾਈਆਂ ਨੇ ਔਰ ਬਰਾਬਰ ਮਾਤਰਾ ਦਾ ਨਿੰਬੂ ਦੇ ਮਾਤਰਾ ਦਾ ਜਿਹੜਾ ਇਹਦੇ ਵਿੱਚ ਪਾਣੀ ਇਸਤੇਮਾਲ ਕੀਤਾ। ਔਰ ਉਹਨਾਂ ਦਾ ਕਹਿਣਾ ਕਿ ਪੰਦਰਾਂ ਦਿਨ ਇਸ ਨੂੰ ਇਸੇ ਤਰੀਕੇ ਨਾਲ ਪਿਆ ਰਹਿਣ ਦਈਏ ਤੇ ਪੰਦਰਾਂ ਦਿਨਾਂ ਬਾਅਦ ਪੱਥਰੀ ਹੈਗੀ ਹੈ, ਪਿੱਤੇ ਦੀ ਪੱਥਰੀ ਹੈਗੀ, ਉਹ ਡਿਲੂਟ ਹੋ ਜੂਗੀ। ਬਹੁਤ ਵਾਰ ਹੁੰਦਾ ਡਾਕਟਰ ਸਾਹਿਬ ਮਲਟੀਪਲ ਹੁੰਦੀਆਂ ਨੇ ਜੀ, ਦਰਦ ਹਟਦਾ ਹੀ ਨਹੀਂ, ਫਿਰ ਉਹਦੇ ਵਾਸਤੇ ayurveda ਨੇ ਕੋਈ ਢੰਗ ਦਰਦ ਹਟਾਉਣ ਵਾਲਾ ਕੁਝ ਦੱਸਿਆ ਜੀ, ਕੁਝ ਹੈ?
ਉਹ ਦਰਦ ਬਿਲਕੁਲ ਹੈ ਢੰਗ ਹਟਾਉਣ ਵਾਲਾ, ਉਸ ਚੀਜ਼ ਦਾ ਅਸੀਂ ਵੀ ਹੱਲ ਕਰਦੇ ਹਾਂ। ਬਾਕੀ ਬੰਦਾ ਇਹ ਹੈ ਵੀ ਬੰਦਾ ਆਪਣੀ ਡਾਈਟ 'ਤੇ ਧਿਆਨ ਪੂਰਾ ਦੇਵੇ, ਐਕਸਰਸਾਈਜ਼ ਬਿਲਕੁਲ ਕਰੇ ਅਤੇ ਖਾਣੇ ਦਾ ਪੂਰਾ ਧਿਆਨ ਰੱਖੇ, ਤਾਂ ਇਹ ਚੀਜ਼ਾਂ ਦਾ ਤੁਸੀਂ ਬਿਨਾਂ ਦਵਾਈਆਂ ਤੋਂ ਤੁਸੀਂ ਕਹਿ ਲਓ ਵੀ ਘਰ ਬਹਿ ਕੇ ਸਾਡਾ ਸਰੀਰ ਆ ਜਿਹੜਾ ਐਡਾ ਕੁ ਪਾਵਰਫੁੱਲ, ਜਿਹੜਾ ਇਨਸਾਨ ਪ੍ਰਮਾਤਮਾ ਨੇ ਆਪਣੇ ਤੋਂ ਬਾਅਦ ਇੱਕ ਐਦਾਂ ਦੀ ਚੀਜ਼ ਪੈਦਾ ਕੀਤੀ ਇਨਸਾਨ ਵੀ ਆਪਣੇ ਸਰੀਰ ਦੇ ਅੰਦਰ ਉਹ ਕੁਛ ਵੀ ਪੈਦਾ ਕਰ ਸਕਦਾ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਜੀ
ਤੇ ਬੜਾ ਤਗੜਾ ਅਸੀਂ ਕਹਿ ਲਈਏ ਕਿ ਅੱਜ ਕੱਲ੍ਹ ਜਿਹੜਾ ਪਿੱਤੇ ਦੀ ਪੱਥਰੀ ਹੈ, ਮੈਨੂੰ ਲੱਗਦਾ ਕਿ ਹਰ ਦਸ ਵਿੱਚੋਂ ਚਾਰ ਘਰਾਂ ਦੇ ਨਾਲ ਇਹ ਦਿੱਕਤ ਪਰੇਸ਼ਾਨੀ ਜਿਹੜੀ ਉਹ ਬਣੀ ਹੋਈ ਹੈ। ਉਮੀਦ ਕਰਦੇ ਹਾਂ ਕਿ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਪੰਜਾਬ ਦੇ ਸਭ ਤੋਂ ਯੰਗੈਸਟ ਵੈਦ ਵੈਦ ਜਗਰੂਪ ਸਿੰਘ ਭੰਗੂ ਹੋਰਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ, ਇਸ ਦਾ ਤੁਸੀਂ ਪੂਰਾ ਪੂਰਾ ਫਾਇਦਾ ਲਵੋਗੇ, ਇਸ ਦਾ ਤੁਸੀਂ ਪੂਰਾ ਪੂਰਾ ਲਾਹਾ ਹੈ ਜਿਹੜਾ ਲਓਗੇ ਤੇ ਆਪਣੇ ਪਿੱਤੇ ਦੀ ਪੱਥਰੀ ਹੈ ਜਿਹੜੀ, ਆਪਣਾ ਪਿੱਤਾ ਬਚਾਉਣ ਵਾਸਤੇ ਇਸ ਦਾ ਸੇਵਨ ਜਿਹੜਾ ਤੁਸੀਂ ਉਹ ਜ਼ਰੂਰ ਦੱਸੇ ਮੁਤਾਬਕ ਕਰਨਾ। ਪਰ ਮੇਰਾ ਮਸ਼ਵਰਾ, ਮੇਰੀ ਸਲਾਹ, ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੁੰਦੀ ਵੀ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਨਾਲ ਸਲਾਹ ਤੁਸੀਂ ਜ਼ਰੂਰ ਕਰ ਲਿਆ ਕਰੋ। ਤੇ ਜੇਕਰ ਤੁਸੀਂ ਵੈਦ ਜਗਰੂਪ ਸਿੰਘ ਭੰਗੂ ਹੋਰਾਂ ਨਾਲ ਸਲਾਹ ਕਰਨੀ ਹੈ, ਕੋਈ ਮਸ਼ਵਰਾ ਕਰਨਾ ਹੈ, ਤਾਂ ਅਸੀਂ ਪੁੱਛਦੇ ਹਾਂ ਕਿੱਥੇ। ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ ਤੁਸੀਂ ਕਿੱਥੇ ਮਿਲਦੇ ਹੋ ਜੀ?
ਅੱਜ ਅਸੀਂ ਜੀ ਐਤਵਾਰ ਔਰ ਵੀਰਵਾਰ ਛੱਡ ਕੇ ਉੱਚਾ ਪਿੰਡ ਸੰਘੋਲ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਆਪਾਂ ਮਿਲਦੇ ਹਾਂ ਜੀ।
ਜੀ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦੇ ਹਾਂ ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਨਾਲ ਤੁਸੀਂ ਜ਼ਰੂਰ ਸਾਂਝਾ ਕਰੋਗੇ ਜਿਨ੍ਹਾਂ ਦੇ ਹਰ ਦੂਸਰੇ ਤੀਸਰੇ ਦਿਨ ਜਿਹੜਾ ਪੱਥਰੀ ਦਾ ਦਰਦ ਹੈਗਾ ਉਹ ਪਿੱਤੇ ਦੇ ਵਿੱਚੋਂ ਉੱਠਦਾ ਹੈ ਤੇ ਉਹ ਹਾਲੋਂ ਬਿਹਾਲ ਹੋ ਜਾਂਦੇ ਨੇ, ਇੰਜੈਕਸ਼ਨ ਲਗਵਾਉਣੇ ਪੈਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ ਨੇ। ਅੱਛਾ ਡਾਕਟਰ ਸਾਹਿਬ, ਜਿਹੜਾ ਦਰਦ ਹੈਗਾ, ਇੱਕ ਬੜਾ ਹੋਰ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ, ਜਿਹੜਾ ਦਰਦ ਹੈਗਾ, ਦਰਦ ਕਿੰਨੇ ਦਿਨਾਂ ਬਾਅਦ ਘਟਣਾ ਸ਼ੁਰੂ ਹੋ ਜਾਊਗਾ?
ਦਰਦ ਤੁਸੀਂ ਇਹ ਕਹਿ ਲਓ ਵੀ ਇੱਕ ਜਾਂ ਦੋ ਦਿਨ ਦੇ ਵਿੱਚ, ਦੋ ਤਿੰਨ ਖੁਰਾਕਾਂ ਦੇ ਵਿੱਚ ਜਿਹੜਾ ਦਰਦ ਘਟਣਾ ਸ਼ੁਰੂ ਹੋ ਜਾਂਦਾ, ਪਰ ਨਾਲ ਉਹਦੇ ਇਹ ਹੈ ਵੀ ਇਹ ਸ਼ਰਤ ਹੈ ਵੀ ਨਾਲ ਲਿਕੁਇਡ ਡਾਈਟ 'ਤੇ ਸਾਨੂੰ ਹਫ਼ਤਾ ਜਿਹੜਾ ਰਹਿਣਾ ਪੈਣਾ ਜੀ।
ਰਹਿਣਾ ਜੀ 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 ਬਹੁਤ ਬਹੁਤ ਸ਼ੁਕਰੀਆ।
ਜੀ।
ਸੋ ਇਹਨਾਂ ਲੋਕਾਂ ਨਾਲ ਤੁਸੀਂ ਜ਼ਰੂਰ ਇਹ ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਪਿੱਤੇ ਦੀ ਪੱਥਰੀ ਦੀ ਪ੍ਰੋਬਲਮ ਹੈ। ਤੇ ਸਾਡਾ ਮੋਟਿਵ ਇਹ ਵੀਡੀਓ ਬਣਾਉਣ ਦਾ ਐਜੂਕੇਟਿਵ ਹੁੰਦਾ, ਕੋਈ ਇਲਾਜ ਕੋਈ ਟ੍ਰੀਟਮੈਂਟ ਅਸੀਂ ਨਹੀਂ ਦੱਸਦੇ, ਸਗੋਂ ਅਸੀਂ ਗੁਜ਼ਾਰਿਸ਼ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਚੰਗੇ ਵੈਦ ਹਕੀਮ ਨਾਲ ਸਲਾਹ ਕਰਨ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਤੁਸੀਂ ਇਸਤੇਮਾਲ ਕਰਿਆ ਕਰੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।